ਵਰਲਡ ਰੈੱਡ ਕਰਾਸ ਦਿਵਸ ਤੇ ਅੱਜ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਫਾਜ਼ਿਲਕਾ ਵੱਲੋਂ, ਜਿਸ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਕਰਮਚਾਰੀਆਂ ਅਤੇ ਸਿੱਖਿਆ ਵਿਭਾਗ ਦੇ ਅਧਿਆਪਕਾਂ ਅਤੇ ਸਟਾਫ ਵੱਲੋਂ ਖੂਨਦਾਨ ਕਰਕੇ ਵਿਸ਼ਵ ਖੂਨਦਾਨ ਦਿਵਸ ਮਨਾਇਆ ਗਿਆ, ਜਿਸ ਵਿੱਚ ਵੱਖਰੇ ਵੱਖਰੇ ਸ਼ਹਿਰ ਦੀਆਂ ਐਨਜੀਓ, ਫਾਜ਼ਿਲਕਾ ਦੀਆਂ ਐਨਜੀਓ ਦਾ ਵੀ ਸਾਥ ਲਿਆ ਗਿਆ। ਇਹ ਖੂਨਦਾਨ ਕੈਂਪ ਡਿਪਟੀ ਕਮਿਸ਼ਨਰ ਫਾਜ਼ਿਲਕਾ ਡਾਕਟਰ ਸੇਨੂ ਦੁੱਗਲ ਦੇ ਆਦੇਸ਼ ਤੇ ਲਗਾਇਆ ਗਿਆ, ਜਿਸ ਨੂੰ ਸੈਕਟਰੀ ਸ਼੍ਰੀ ਗੱਖੜ ਦੇ ਦਿਸ਼ਾ ਨਿਰਦੇਸ਼ ਅਨੁਸਾਰ ਚਲਾਇਆ ਗਿਆ, ਜਿਸ ਵਿੱਚ ਲਗਭਗ 35 ਤੋਂ 40 ਯੂਨਿਟ ਖੂਨਦਾਨ ਕੀਤਾ ਗਿਆ, ਜਿਸ ਵਿੱਚ ਤੁਸੀਂ ਵੇਖ ਰਹੇ ਹੋ ਸਕਰੀਨ ਤੇ ਵੀ ਕਿਸ ਤਰ੍ਹਾਂ ਖੂਨਦਾਨ ਕੀਤਾ ਗਿਆ ਸਮੂਹ ਸਟਾਫ ਵੱਲੋਂ, ਚਾਹੇ ਉਹ ਤਹਿਸੀਲਦਾਰ ਦੇ ਰੀਡਰ ਸੁਨੀਲ ਕੰਬੋਜ ਜੀ ਹੋਣ, ਚਾਹੇ ਉਹ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਕਰਮਚਾਰੀ ਹੋਣ, ਚਾਹੇ ਉਹ ਸਿੱਖਿਆ ਵਿਭਾਗ ਦੇ ਮੁਲਾਜ਼ਮ ਹੋਣ, ਸਭ ਵੱਲੋਂ ਇਕੱਠੇ ਤੌਰ ਤੇ ਮਿਲ ਕੇ ਖੂਨਦਾਨ ਕੀਤਾ ਗਿਆ ਅਤੇ ਵਿਸ਼ਵ ਰੈੱਡ ਕਰਾਸ ਦਿਵਸ ਨੂੰ ਸਮਰਪਿਤ ਖੂਨਦਾਨ ਦਿਵਸ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਵਿੱਚ ਮਨਾਇਆ ਗਿਆ, ਜਿੱਥੇ ਨਾਇਬ ਤਹਿਸੀਲਦਾਰ, ADC Popli, deputy commissioner madam doctor ਸੇਨੂ ਦੁੱਗਲ ਅਤੇ ਹੋਰ ਵੱਖ-ਵੱਖ ਅਧਿਕਾਰੀ ਮੌਜੂਦ ਰਹੇ। ਹੋਰ ਉੱਥੇ ਕੀ ਕੁਝ ਹੋਇਆ, ਐਨਜੀਓਜ਼ ਨੇ ਕੀ ਕੀਤਾ, ਸਟਾਫ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਕੌਮੀ ਰੈੱਡ ਕਰਾਸ ਡੇ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ। ਇਸ ਦਾ ਥੀਮ ਹੈ ਕੀਪਿੰਗ ਹਿਊਮੈਨਿਟੀ ਅਲਾਈਵ। ਇਸ ਥੀਮ ਦੇ ਤਹਿਤ ਅਸੀਂ ਇਹ ਉਪਰਾਲਾ ਕੀਤਾ ਹੈ ਤਾਂ ਜੋ ਵੱਧ ਤੋਂ ਵੱਧ ਖੂਨਦਾਨ ਲੋਕ ਕਰ ਸਕਣ, ਪ੍ਰੇਰਿਤ ਕਰ ਸਕੀਏ ਲੋਕਾਂ ਨੂੰ ਦਾਨ ਕਰਨ ਵਾਸਤੇ ਤੇ ਕੀਮਤੀ ਜਾਨਾਂ ਦਾ ਅਸੀਂ ਬਚਾ ਸਕੀਏ।
ਜਿਹੜਾ ਖੂਨਦਾਨ ਕੀਤਾ ਜਾ ਰਿਹਾ, ਕਿਹਨਾਂ ਵੱਲੋਂ?
ਇਹ ਸਟੇਟ ਰੈੱਡ ਕਰਾਸ ਹੈੱਡਕੁਆਟਰ ਵੱਲੋਂ ਸਾਨੂੰ ਹਦਾਇਤ ਆਈ ਸੀਗੀ। ਉਹਦੀ ਮੱਦੇਨਜ਼ਰ ਅਸੀਂ, ਉਹਦੀ ਪਾਲਣਾ ਵਿੱਚ ਅਸੀਂ ਇਹ ਖੂਨਦਾਨ ਕੈਂਪ ਆਯੋਜਿਤ ਕਰ ਰਹੇ ਹਾਂ, ਵਰਲਡ ਰੈੱਡ ਕਰਾਸ ਡੇ ਮਨਾ ਰਹੇ ਹਾਂ।
ਕੌਣ ਕੌਣ ਇਹਦੇ ਵਿੱਚ ਪਾਰਟਿਸਿਪੇਟ ਕਰ ਰਿਹਾ ਹੈ? ਕਿਹਨਾਂ ਕਿਹਨਾਂ ਵੱਲੋਂ?
ਇਹ ਸਾਡੇ ਰੈੱਡ ਕਰਾਸ ਦੇ ਪ੍ਰਧਾਨ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ IAS, deputy commissioner Fazilka, ਅਤੇ ਸਾਡੇ ਮਾਨਯੋਗ ਏਡੀਸੀ ਸਾਹਿਬ ਸ਼੍ਰੀ ਰਾਕੇਸ਼ ਪੋਪਲੀ ਜੀ ਪੀਸੀਐਸ, ਉਹਨਾਂ ਦੀ ਦੇਖ ਰੇਖ 'ਚ ਸਾਰਾ ਇਹ ਕਰਵਾ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਸਵੀਪ ਦੀ ਐਕਟੀਵਿਟੀਜ਼ ਵੀ ਕਰਾ ਰਹੇ ਹਾਂ। ਇਹਦੇ ਨਾਲ ਸਵੀਪ ਦੀ ਐਕਟੀਵਿਟੀਜ਼ ਦੇ ਵਿੱਚ ਵੋਟਰਸ ਨੂੰ ਪ੍ਰੇਰਿਤ ਕਰ ਰਹੇ ਹਾਂ ਵੀ ਇਸ ਦਿਹਾੜੇ ਤੇ ਨਾਲ ਦੀ ਨਾਲ ਵੋਟਰ ਨੂੰ ਵੀ ਪ੍ਰੇਰਿਤ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਆਪਣੀ ਵੋਟ ਦਾ ਇਸਤੇਮਾਲ ਕਰੋ, ਲੋਕਤੰਤਰ ਨੂੰ, ਜਿਹੜਾ ਲੋਕਤੰਤਰ ਦਾ ਉਤਸਵ ਹੈ, ਉਹਨੂੰ ਅੱਛੀ ਤਰ੍ਹਾਂ ਮਨਾਈਏ ਜੀ।
ਸ਼ੁਭ ਨਾਮ?
ਪ੍ਰਦੀਪ ਕੱਖੜ, ਸੈਕਟਰੀ ਰੈੱਡ ਕਰਾਸ।
ਹਾਂਜੀ।
ਅਕਸਰ ਤੁਸੀਂ ਸਮਾਜ ਸੇਵਾ ਦੇ ਕੰਮ ਕਰਦੇ ਹੋ, ਡਿਪਟੀ ਕਮਿਸ਼ਨਰ ਦਫ਼ਤਰ ਵਿੱਚ ਖੂਨਦਾਨ ਕੀਤਾ ਜਾ ਰਿਹਾ, ਉੱਥੇ ਵੀ ਤੁਹਾਡੀ ਹਾਜ਼ਰੀ ਲਗਾਈ ਜਾ ਰਹੀ ਹੈ। ਕਿਸ ਤਰ੍ਹਾਂ ਦਾ ਕੰਮ ਹੈ ਤੇ ਕੀ?
ਦੇਖੋ, ਤੁਸੀਂ ਜਾਣਦੇ ਹੋ ਕਿ ਬਲੱਡ ਡੋਨੇਸ਼ਨ ਇੱਕ ਬਹੁਤ ਵੱਡਾ ਕੰਮ ਹੈ, ਜਿਹਦੇ 'ਚ ਸਿਰਫ ਨਾ ਕਿ ਆਪਾਂ ਕਿਸੇ ਦੀ ਜਾਨ ਬਚਾਉਂਦੇ ਹਾਂ, ਆਵਦੇ ਆਪ ਨੂੰ ਵੀ ਆਪਾਂ ਸਰੀਰਕ ਤੌਰ ਤੇ ਫਿਟ ਬਣਾਉਂਦੇ ਹਾਂ ਔਰ ਆਵਦੇ ਹੈਲਥ ਦੇ ਪ੍ਰਤੀ ਅਵੇਅਰ ਹੁੰਦੇ ਹਾਂ, ਹੈਲਥ ਨੂੰ ਆਪਾਂ ਮੇਨਟੇਨ ਕਰ ਸਕਦੇ ਹਾਂ। ਅੱਜ ਵਿਸ਼ਵ ਰੈੱਡ ਕਰਾਸ ਦਿਵਸ ਦੇ ਉੱਪਰ ਇਹ ਰੈੱਡ ਕਰਾਸ ਡਿਪਾਰਟਮੈਂਟ ਔਰ ਡੀਸੀ ਮੈਮ ਸੇਨੂ ਦੁੱਗਲ ਜੀ ਔਰ ਏਡੀਸੀ ਪੋਪਲੀ ਸਾਹਿਬ ਔਰ ਐਜੂਕੇਸ਼ਨ ਡਿਪਾਰਟਮੈਂਟ ਔਰ ਹੋਰ ਸੰਸਥਾਵਾਂ ਵੱਲੋਂ ਇਹ ਆਪਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ, ਜਿਹਦੇ 'ਚ ਕਾਫੀ ਲੋਕਾਂ ਨੇ ਬੜੇ ਆਪਣੇ ਵਲੰਟਰੀ ਬਲੱਡ ਡੋਨੇਟ ਕੀਤਾ ਹੈ ਜੀ, ਜੋ ਕਿ ਬਹੁਤ ਵਧੀਆ ਕੰਮ ਹੈ।
ਕੀ ਲੱਗਦਾ ਵੀ ਇਸ ਤਰ੍ਹਾਂ ਬਲੱਡ ਡੋਨੇਸ਼ਨ ਕਰਕੇ ਕਿਸ ਤਰ੍ਹਾਂ ਦਾ ਸੁਨੇਹਾ ਸਮਾਜ ਨੂੰ ਦਿੱਤਾ ਜਾ ਸਕਦਾ ਹੈ?
ਦੇਖੋ, ਫਾਜ਼ਿਲਕਾ ਅੱਜ ਤੁਸੀਂ ਆਪ ਹੀ ਦੇਖਦੇ ਹੋ ਕਿ ਫਾਜ਼ਿਲਕਾ 'ਚ ਜਦੋਂ ਅਸੀਂ ਲੋਕਾਂ ਨੇ ਬਲੱਡ ਡੋਨੇਸ਼ਨ ਸ਼ੁਰੂ ਕੀਤੀ, 92, 90 ਦੇ ਦਸ਼ਕ ਦੇ ਅੰਦਰ ਜਦੋਂ ਦੇਖਦੇ ਸੀਗੇ, ਬਹੁਤ ਘੱਟ ਲੋਕ ਅਵੇਅਰ ਸੀਗੇ ਬਲੱਡ ਡੋਨੇਸ਼ਨ ਵਾਸਤੇ, ਬਲੱਡ ਦੇਣ ਲਈ ਤਿਆਰ ਨਹੀਂ ਹੁੰਦੇ ਸੀ ਲੋਕ। ਅੱਜ ਫਾਜ਼ਿਲਕਾ ਨੂੰ ਖੂਨਦਾਨੀਆਂ ਦਾ ਸ਼ਹਿਰ ਕਿਹਾ ਜਾਂਦਾ ਹੈ। ਕਾਫੀ ਲੋਕ ਇੱਕ ਦੂਸਰੇ ਨੂੰ ਜਦੋਂ ਬਲੱਡ ਦੇ ਕੇ ਦੇਖਦੇ ਆ ਕਿ ਬੜਾ ਵਧੀਆ ਔਰ ਬੜਾ ਅੱਛਾ ਕੰਮ ਹੈ, ਇਹਦੇ 'ਚ ਸਰੀਰਕ ਤੌਰ ਤੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਬਲਕਿ ਦੂਸਰੇ ਦੀ ਮਦਦ ਹੁੰਦੀ ਹੈ। ਇਸ ਕਰਕੇ ਕਾਫੀ ਲੋਕ ਬਲੱਡ ਡੋਨੇਸ਼ਨ ਤੋਂ ਬਾਅਦ ਮੋਟੀਵੇਟ ਹੁੰਦੇ ਆ ਔਰ ਰੈਗੂਲਰ ਡੋਨਰ ਬਣਦੇ ਆ ਜੀ।
ਕਿਸ ਤਰ੍ਹਾਂ ਦਾ ਯੋਗਦਾਨ ਹੈ?
ਕਿਉਂਕਿ ਜੋ ਅੱਜ ਵਿਸ਼ਵ ਜੋ ਆਪਣਾ ਰੈੱਡ ਕਰਾਸ ਦਿਵਸ ਹੈ, ਇਹਦੇ ਵਿੱਚ ਵਿਭਾਗ ਵੱਲੋਂ ਸਕੂਲਾਂ ਨੂੰ ਤੇ ਸਰਕਾਰੀ ਹਸਪਤਾਲਾਂ ਨੂੰ, ਸਾਰਿਆਂ ਨੂੰ ਇਹ ਹਦਾਇਤਾਂ ਕੀਤੀਆਂ ਗਈਆਂ ਕਿ ਇਸ ਦਿਵਸ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਅਸੀਂ ਸਕੂਲਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਅੱਜ ਕਰਵਾਈਆਂ ਨੇ। ਇਸ ਦੇ ਨਾਲ ਨਾਲ ਅਸੀਂ ਡਿਸਟ੍ਰਿਕਟ ਹੈੱਡਕੁਆਰਟਰ ਦੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਹੈ, ਜਿਸ ਦਾ ਅਸੀਂ ਸਾਂਭ ਸੰਭਾਲ ਅਸੀਂ ਪੂਰੇ ਤਰੀਕੇ ਨਾਲ ਸਾਡੇ ਦੇਖ ਰੇਖ 'ਚ ਹੋ ਰਿਹਾ ਹੈ ਤੇ ਜੋ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦੀ ਰਹਿਨੁਮਾਈ ਦੇ ਤਹਿਤ ਅਸੀਂ ਇਸ ਨੂੰ ਕਰਵਾਇਆ ਹੈ।
ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ ਜੀ, ਤੁਹਾਡੇ ਵੱਲੋਂ ਡਿਊਟੀ ਦਿੱਤੀ ਜਾ ਰਹੀ ਹੈ, ਕਿਉਂ ਲਗਾਇਆ ਗਿਆ ਤੇ ਕਿਹਨਾਂ ਵੱਲੋਂ ਲਗਾਇਆ ਗਿਆ?
ਐਕਚੁਅਲੀ ਇਹ ਜਿਹੜਾ ਕੈਂਪ ਹੈ, ਵਰਲਡ ਰੈੱਡ ਕਰਾਸ ਡੇ ਤੇ ਮਨਾਇਆ ਜਾ ਰਿਹਾ ਹੈ। ਸਾਨੂੰ ਬਹੁਤ ਖੁਸ਼ੀ ਹੈ ਕਿ ਰੈੱਡ ਕਰਾਸ ਡੇ ਤੇ ਇੰਨਾ ਵੱਡਾ ਸਨਮਾਨਿਤ ਕੀਤਾ ਜਾ ਰਿਹਾ ਹੈ। ਇਹ ਜਿਹੜਾ ਕੈਂਪ ਹੈਗਾ, ਡੀਸੀ ਸਾਹਿਬ ਸੇਨੂ ਦੁੱਗਲ ਮੈਮ ਵੱਲੋਂ ਤੇ ਜਿਹੜੇ ਡੀਸੀ ਆਫਿਸ ਦੇ ਸਾਰੇ ਕਰਮਚਾਰੀਆਂ ਦੇ ਸਹਿਯੋਗ ਨਾਲ ਤੇ ਸਿੱਖਿਆ ਵਿਭਾਗ ਦੇ ਸਹਿਯੋਗ ਨਾਲ ਬਣਾਇਆ ਜਾਂਦਾ ਹੈ।
ਤੇ ਕਿੰਨੇ ਯੂਨਿਟ ਖੂਨਦਾਨ ਕੀਤਾ ਗਿਆ?
ਅੱਜ ਆਲਮੋਸਟ 41 ਅਬਵ ਹੈ।
ਤੇ ਇਸ ਨਾਲ ਕਿਸ ਤਰ੍ਹਾਂ ਦੀ ਪ੍ਰੇਰਨਾ ਜਾਂ ਭਾਵਨਾ ਲੋਕਾਂ ਵਿੱਚ ਪੈਦਾ ਹੁੰਦੀ ਹੈ?
ਇਸ ਦੇ ਨਾਲ ਸਾਨੂੰ ਇਹ ਇੱਕ ਮਨੁੱਖੀ ਸੇਵਾ ਹੁੰਦੀ ਹੈ। ਇਸ ਦੇ ਨਾਲ ਕਿਸੇ ਵੀ ਡੋਨੇਟਰ ਜਿਹੜੇ ਕਿ ਬਲੱਡ ਡੋਨੇਟ ਕਰਦੇ ਹਨ, ਉਸ ਦੇ ਬਿਹਾਫ ਨਾਲ ਕਿਸੇ ਨੂੰ ਵੀ ਹੈਲਪ ਮਿਲਦੀ ਹੈ। ਜਦੋਂ ਕਿ ਕੋਈ ਐਕਸੀਡੈਂਟ ਹੁੰਦਾ ਹੈ, ਐਕਸੀਡੈਂਟ ਵੇਲ ਤੇ ਵੀ ਸਿਵਲ ਹਸਪੀਟਲ ਵੱਲੋਂ ਸਮਟਾਈਮਸ ਬਲੱਡ ਅਵੇਲੇਬਲ ਨਹੀਂ ਹੁੰਦਾ, ਉਸ ਟਾਈਮ ਤੇ ਬਹੁਤ ਵੱਡੀ ਸੇਵਾ ਹੈ ਤੇ ਉਸ ਟਾਈਮ ਤੇ ਬਹੁਤ ਕੰਮ ਆਉਂਦਾ ਹੈ।
ਕੀ ਕਹਿਣਾ ਚਾਹੁੰਦੇ ਹੋ ਇਸ ਖੂਨਦਾਨ ਕੈਂਪ?
ਅੱਜ ਜਿਹੜਾ ਵਿਸ਼ਵ ਰੈੱਡ ਕਰਾਸ ਦਿਵਸ ਦੇ ਮੌਕੇ ਤੇ ਜਿਹੜਾ ਅੱਜ ਜੋ ਡੀਸੀ ਕੰਪਲੈਕਸ ਦੇ ਵਿੱਚ ਮੀਟਿੰਗ ਹਾਲ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ, ਜ਼ਿਲ੍ਹਾ ਪ੍ਰਸ਼ਾਸਨ ਅਤੇ ਸਿੱਖਿਆ ਵਿਭਾਗ ਵੱਲੋਂ ਮਿਲ ਕੇ ਔਰ ਸ਼ਹਿਰ ਦੀਆਂ ਜਿਹੜੀਆਂ ਐਨਜੀਓ ਹੈ, ਉਹਨਾਂ ਨਾਲ ਮਿਲ ਕੇ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਜਿਹੜੇ ਕੰਪਲੈਕਸ ਦੇ ਕਰਮਚਾਰੀ ਹੈ, ਉਹਨਾਂ ਨੇ ਵੀ ਖੂਨਦਾਨ ਕੀਤਾ ਔਰ ਜਿਹੜੇ ਵੋਟ ਦਿਵਸ ਦੇ ਜਿਹੜੀ ਵੋਟਾਂ ਹੈ, ਉਹਦੇ ਤੇ ਵੋਟਾਂ ਨੂੰ ਪ੍ਰੇਰਿਤ ਕਰਨ ਵਾਸਤੇ ਯੁਵਾਵਾਂ ਨੂੰ ਹੱਥ 'ਚ ਜਿਹੜੇ ਲੋਗੋ ਪਕੜਾ ਕੇ ਉਹਨਾਂ ਨੂੰ ਮੋਟੀਵੇਟ ਕੀਤਾ ਗਿਆ। ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।